ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਤੁਸੀਂ ਸਭ ਜਣੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ, batala cinema ਦੇ ਵਿੱਚ। blackia2 ਜਿਹੜੀ ਫਿਲਮ ਹੈ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਹੈਗਾ ਫਸਟ ਡੇ ਤੇ ਮੇਰੇ ਨਾਲ ਆਇਆ ਮੰਨੂ ਤੇ ਇਹਨੇ ਅੱਜ ਵੇਖਣੀ ਆ blackia2 ਫ਼ਿਲਮ। ਤੇ ਇਹ ਵੈਸੇ ਵੀ ਆਪ ਵੀ ਇਹ ਬਲੈਕੀਆ ਹੀ ਆ। ਇਹ ਹੈਗਾ ਜੀ ਆਪਣਾ ਬਟਾਲੇ ਸ਼ਹਿਰ ਦਾ ਸਿਨੇਮਾ ਤੇ ਤੁਹਾਨੂੰ ਆਪਣੇ ਬਟਾਲੇ ਸ਼ਹਿਰ ਦੇ ਸਿਨੇਮੇ ਦਾ ਵਿਊ ਵਿਖਾਲਦੇ ਹਾਂ। ਤੇ ਆਹ ਵੇਖੋ, ਇੱਧਰ ਗੱਡੀਆਂ ਦੀ ਪਾਰਕਿੰਗ ਹੈ ਤੇ ਇੱਧਰ ਮੋਟਰਸਾਈਕਲ ਸਟੈਂਡ ਜਿਹੜਾ ਵਾ। ਤੇ ਇਹ ਪਹਿਲਾਂ ਮੇਰੇ ਹਿਸਾਬ ਨਾਲ ਪੈਲਸ ਰਹਿ ਚੁੱਕਿਆ ਵਾ। ਪਹਿਲਾਂ ਇਹ ਜਿਹੜਾ ਸੀ ਨਾ ਸਿਨੇਮਾ, ਇਹ ਪੈਲਸ ਸੀ, ਫਿਰ ਇਹਨੂੰ ਸਿਨੇਮੇ ਦੇ ਵਿੱਚ ਜਿਹੜਾ ਵਾ ਕਨਵਰਟ ਕਰਤਾ, ਸਿਨੇਮਾ ਬਣਾ ਦਿੱਤਾ ਵਾ। ਤੇ ਬਾਕੀ ਆਪਣੇ ਗੁਰਦਾਸਪੁਰ ਦੇ ਵਿੱਚ ਵੀ ਕਿਹਾ ਜਾ ਰਿਹਾ ਵਾ ਕਿ ਇੱਕ ਨਵਾਂ ਸਿਨੇਮਾ ਜਿਹੜਾ ਉਹ ਖੁੱਲ੍ਹਣ ਜਾ ਰਿਹਾ ਵਾ ਤੇ 2:30 ਵਜੇ ਦਾ ਸ਼ੋਅ ਵਾ। ਤੇ ਆਹ ਬਲੈਕੀਆ ਫਿਲਮ ਜਿਹੜੀ ਆਪਾਂ ਅੱਜ ਵੇਖਣ ਚੱਲੇ ਹਾਂ ਤੇ 8 ਮਾਰਚ ਨੂੰ ਇਹ ਰਿਲੀਜ਼ ਹੋਣੀ ਤੇ ਅੱਜ 8 ਮਾਰਚ ਹੈਗੀ ਆ। ਤੇ ਬਾਕੀ ਆਪਾਂ ਤੁਹਾਨੂੰ ਜਾ ਕੇ ਅੰਦਰ ਦਾ ਮਾਹੌਲ ਚੱਲ ਵਿਖਾਉਂਦੇ ਹਾਂ। ਤੇ ਕੀ ਕਹਿਣੇ ਆ ਬੋਲ।
ਚਲੋ ਪਹਿਲਾਂ ਟਿਕਟ ਲੈ ਲਈਏ ਆਜੋ।
ਚਲੋ ਵੀ ਤਾਂ ਆਪਾਂ ਪਹਿਲਾਂ ਕਟਾ ਲਈਏ ਟਿਕਟ ਤੇ ਫੇਰ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਵਿਖਾਉਂਦੇ ਹਾਂ ਕਿੱਦਾਂ ਦਾ ਮਾਹੌਲ ਚਾਲ ਹੈ ਆਪਣੇ ਬਟਾਲੇ ਸ਼ਹਿਰ ਦੇ ਸਿਨੇਮੇ ਦਾ। ਤੇ ਆਡੀਅੰਸ ਭੀੜ ਪਤਾ ਨਹੀਂ ਕਿੰਨੀ ਕੁ ਹੈ ਤੇ ਬਣਾਉਂਦੇ ਹਾਂ ਵਲੌਗ। ਤੇ ਵਲੌਗ ਬਣਾਉਂਦੇ ਬਣਾਉਂਦੇ ਇੱਥੇ ਹੈਗਾ ਜੀ ਮੈਨੂੰ ਚੱਲਿਆ ਜੀ ਟਿਕਟ ਕਰਾਉਣ। ਇੱਧਰ ਹੈਗੀ ਜੀ ਐਂਟਰੀ।
ਹਾਂਜੀ, ਸੈਂਟਰ ਚ ਦੇ ਯਾਰ,
ਕੈਮਰਾ ਯਾਰ ਖੜ ਸਕਦੇ ਆ ਅੰਦਰ ਕਿ ਨਹੀਂ? ਕੈਮਰਾ ਖੜ ਸਕਦੀ ਨਹੀਂ? ਇੱਥੇ ਰੱਖ ਲਾ ਫਿਰ ਯਾਰ। ਹੈਂ,
ਸੈਂਟਰ ਚ ਤਾਂ ਮੇਰਾ ਭਰਾ ਦੋ
ਆਪਣੇ ਬਟਾਲੇ ਸ਼ਹਿਰ ਦਾ ਸਿਨੇਮੇ ਦਾ ਵੇਖ ਲਓ ਜੀ ਮਾਹੌਲ ਚਾਲ। ਆਡੀਅੰਸ ਅਜੇ ਇੰਨੀ ਨਹੀਂ ਆਈ, ਮਤਲਬ 2:30 ਵਜੇ ਦਾ ਸ਼ੋਅ ਵਾ। ਇੱਧਰ ਯਾਰ ਆ ਪਹਿਲਾਂ ਪੈਲਸ ਹੁੰਦਾ ਸੀ ਆਵੇ ਆਹ ਹੁਣ ਜਿਹੜਾ ਬੈਕ ਸਾਈਡ 'ਤੇ ਸਾਰਾ ਸਿਨੇਮਾ ਬਣ ਗਿਆ। ਇੱਧਰ ਆਹ ਪੈਲਸ, ਆਹ ਉਹ ਸਟੇਟ ਲੱਗੀ ਸੀ, ਸਟੇਟ ਲੱਗੀ ਸੀ। ਇੱਧਰ ਆ ਥੋੜ੍ਹੀ ਜਿਹੀ ਫੋਟੋ ਸ਼ੂਟ ਕਰਨ ਲਈ ਬਣਾਇਆ ਵਾ, ਪੰਘੂੜੇ ਭੰਗਾੜੇ ਲੱਗੇ ਇੱਧਰ। ਇੱਥੇ ਆਪਣੇ ਵੀਰ ਭਰਾ ਜਿਹੜੇ ਡੇ ਆ ਇੰਜੋਇਮੈਂਟ ਕਰਨ। ਤੇ ਇੱਧਰ ਆ ਵੇਖੋ ਸਟੈਂਡ ਆ, ਮੋਟਰਸਾਈਕਲ ਸਟੈਂਡ। ਇੱਧਰ ਆ ਰਿਕਸ਼ਾ ਜਿਹੜਾ, ਓਏ ਆਹ ਤੇਰਾ ਰਿਕਸ਼ਾ ਖਰਾਬ ਹੋ ਗਿਆ ਵਾ, ਦੱਸਦਾ ਨਹੀਂ ਆ, ਰਿਕਸ਼ਾ ਖਰਾਬ ਹੋ ਗਿਆ ਤੇਰਾ। ਦੇਖੇ ਤੇ ਇਹ ਤਾਂ ਭਰਾ ਪੱਕਾ ਹੀ ਗੱਡਦਾ ਵਾ ਤੇ ਇਹ ਤਾਂ ਪੱਕਾ ਹੀ ਗੱਡ ਛੜਿਆ ਵਾ।
ਇਹ ਤੇ
ਇਹ ਚੱਲ ਨਹੀਂ ਸਕਦਾ, ਇਹ ਮਤਲਬ ਪੱਕਾ ਹੀ ਲਾਤਾ ਇਹਨੂੰ।
ਇਹਨੂੰ ਚਲਾਉਣ ਵਾਸਤੇ ਵੀ ਸਾਈਕਲ ਚਾਹੀਦਾ ਈ।
ਸਾਈਕਲ ਚਾਹੀਦਾ ਇਹਨੂੰ। ਇੱਧਰ ਯਾਰ ਆਹ ਸਾਰੇ ਬੰਦ ਹੋ ਗਏ ਆ ਵੇ। ਇੱਥੇ ਪਹਿਲਾਂ ਹੈਗੇ ਸਟਾਲ ਸਟੂਲ ਲੱਗੇ ਸੀ ਤੇ ਹੁਣ ਫਿਲਹਾਲ ਬੰਦ ਹੋ ਗਏ ਆ। ਹੁਣ ਸ਼ਾਇਦ ਫੇਰ ਚੱਲ ਪੈਣ ਛੇਤੀ ਥੋੜ੍ਹੀ ਜਿਹੀ, ਕਿਉਂਕਿ ਫੇਰ ਹੁਣ ਜਿਹੜਾ ਸੀਜ਼ਨ ਆ, ਗਰਮੀਆਂ ਨੂੰ ਜ਼ਿਆਦਾ ਲੋਕ ਆਉਂਦੇ ਆ ਵੇਖਣ ਵੂਖਣ ਫਿਲਮਾਂ, ਸਿਆਲ ਨੂੰ ਬੜੇ ਘੱਟ ਆਉਂਦੇ ਆ। ਵਹਿੰਦੇ ਆ ਸਿਆਲ ਨੂੰ ਵੀ ਕਈ, ਤੇ ਗਰਮੀਆਂ ਨੂੰ ਜ਼ਿਆਦਾ ਆਉਂਦੇ ਆ, ਕਿ ਨਹੀਂ ਮੰਨੂ?
ਹਾਂ,
ਗਰਮੀਆਂ ਨੂੰ ਮੈਂ ਕਿਹਾ ਜ਼ਿਆਦਾ ਆਉਂਦੇ ਲੋਕ।
ਗਰਮੀਆਂ ਨੂੰ ਤਾਂ ਆਉਂਦੇ ਆਉਂਦੇ ਨੇ।
ਇਹ ਹੈਗਾ ਆਪਣਾ ਜਿਹੜਾ ਸਿਨੇਮਾ ਵਾ, ਇਹ ਆਪਣਾ ਜਦੋਂ ਆਪਾਂ ਬਾਹਰ ਜਿਹੜਾ ਤੁਸੀਂ ਰੋਡ ਵੇਖਣ ਡੇ ਹੋ, ਇਹ ਇੱਧਰਲੀ ਸਾਈਡ 'ਤੇ ਸਿੱਧਾ ਜਲੰਧਰ ਨੂੰ ਜਾਂਦਾ ਵਾ ਤੇ ਇੱਧਰ ਜਿਹੜਾ ਵਾ ਸਿੱਧਾ ਜਾਂਦਾ ਹੈਗਾ ਇਹ ਅੰਮ੍ਰਿਤਸਰ ਗੁਰਦਾਸਪੁਰ ਰੋਡ ਨੂੰ। ਇੱਧਰੋਂ ਬਾਈਪਾਸ ਹੈ ਬਾਹਰ ਅੰਮ੍ਰਿਤਸਰ ਗੁਰਦਾਸਪੁਰ, ਬਾਹਰੋਂ ਬਾਹਰ ਹੋ ਕੇ ਤੁਸੀਂ ਜਿਹੜਾ ਵਾ ਉਹ ਜਾ ਸਕਦੇ ਹੋ। ਤੇ ਇੱਧਰ ਜਲੰਧਰ ਰੋਡ ਆ ਤੇ ਉੱਤੇ ਰੋਡ ਦੇ ਉੱਤੇ ਹੀ ਆ ਸਿਨੇਮਾ ਹੈਗਾ ਵਾ। ਤੇ ਬਾਕੀ ਟਿਕਟ ਆਪਾਂ ਕਟਾ ਲਈ ਹੈ ਤੇ ਥੋੜ੍ਹੇ ਟਾਈਮ ਤੱਕ ਜਿਹੜਾ ਵਾ ਫਿਰ ਸਾਡਾ ਜਦੋਂ ਟਾਈਮ ਹੋ ਜਾਣਾ, ਫਿਰ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਵਿਖਾਉਂਦੇ ਹਾਂ ਹਿਸਾਬ ਕਿਤਾਬ। ਕੈਮਰਾ ਜਿਹੜਾ ਉਹ ਕਹਿੰਦੇ ਅੰਦਰ ਨਹੀਂ ਜਾਣ ਦੇਣਾ, ਤੇ ਚਲੋ ਕੋਈ ਨਹੀਂ, ਆਪਾਂ ਨਹੀਂ ਖੜਦੇ।
15 ਮਿੰਟਾਂ ਤੱਕ ਹੋਏ ਨੇ।
ਤੇ ਹੋਰ ਵਧੀਆ ਵਾ, ਬਟਾਲੇ ਸ਼ਹਿਰ 'ਚ ਥੋੜ੍ਹਾ ਜਿਹਾ ਸੌਖ ਆ ਕਿ ਜੇ ਸਿਨੇਮਾ ਹੈਗਾ ਵਾ ਤੇ ਉੱਦਾਂ ਅੰਮ੍ਰਿਤਸਰ ਜਾਣਾ ਪੈਣਾ ਸੀ। ਹੁਣ ਜਿਹੜੇ ਕਾਦੀਆਂ ਗੁਰਦਾਸਪੁਰ ਵਾਲੇ ਜਿਹੜੇ ਲੋਕ ਆ ਜਾਂ ਬਟਾਲੇ ਵਾਲੇ ਆ, ਉਹ ਸਾਰੇ ਇੱਥੇ ਆਣ ਕੇ ਤੇ ਫਿਲਮ ਫੁਲਮ ਵੇਖ ਸਕਦੇ ਆ, ਇੰਜੋਏਮੈਂਟ ਕਰ ਸਕਦੇ ਆ, ਕਿਉਂਕਿ ਘੰਟੇ ਡੇਢ ਦਾ ਫਰਕ ਆ ਹੈਗਾ ਅੰਮ੍ਰਿਤਸਰ ਨਾਲੋਂ। ਤੇ
2:30 ਦਾ ਸ਼ੋਅ ਆ। ਹੁਣ ਐਂਟਰੀ ਕਿੰਨੇ ਵਜੇ ਹੈ? 10 ਮਿੰਟ ਪਹਿਲਾਂ।
ਐਂਟਰੀ ਸਾਡੀ 5-10 ਮਿੰਟ ਤੱਕ ਐਂਟਰੀ ਆ ਕਿ, ਤੇ 5-10 ਮਿੰਟ ਤੱਕ ਆਪਾਂ ਅੰਦਰ ਚੱਲ ਜਾਣਾ ਵਾ। ਇੱਧਰ ਨੂੰ ਐਂਟਰੀ ਆ, ਉੱਧਰ ਨੂੰ ਬਾਹਰ ਨਿਕਲਣਾ ਆਹ ਬਾਹਰ ਵਾਲਾ ਵਾ। ਹੋਰ ਵੀ ਫਿਲਮਾਂ ਲੱਗੀਆਂ ਇੱਥੇ।
ਇਹ 'ਚੋਂ ਮਿਲੇਗਾ ਸਿੱਖਣ ਨੂੰ ਕਿ ਜਾਂ ਮਤਲਬ?
ਇਹਦੇ 'ਚ ਬੜਾ ਯਾਰ ਇੱਕ ਡਾਇਲੋਗ ਤਾਂ ਮੈਂ ਬੜਾ ਵਧੀਆ ਸੁਣਿਆ ਵਾ ਕਿ ਥੋੜ੍ਹਾ ਜਿਹਾ ਇੱਕ ਬਾਰਡਰ ਖੋਲ੍ਹੋ ਤੇ ਮੈਂ ਦਿੱਲੀ ਨੂੰ ਜਿਹੜੀਆਂ ਵਾ ਪਟਰੀਆਂ ਉਹ ਸਾਰੀਆਂ ਸੋਨੇ ਦੀਆਂ ਬਣਾ ਦਾਂਗਾ। ਹੁਣ ਬਾਰਡਰ ਕਿਹੜੇ ਦੀ ਗੱਲ ਕੀਤੀ ਹੈ, ਇਹ ਤੇ ਜਾ ਕੇ ਉਹਨਾਂ ਨੂੰ ਅੰਦਰ ਹੀ ਪਤਾ ਲੱਗੇਗਾ ਕਿਹੜੇ ਬਾਰਡਰ ਦੀ ਗੱਲ ਕੀਤੀ।
ਇਹ ਬਣੀ ਕਿਰਤੇ ਆ ਮੇਰੇ ਤੇ।
ਇਹ ਤੇਰੇ ਤੇ ਹੀ ਬਣੀ ਆ ਭਰਾਵਾ, dev khord ਤੂੰ ਹੀ ਆ ਹੁਣ ਇਸ ਟਾਈਮ ਤਾਂ, dev khord ਤੂੰ ਹੀ ਆ ਕਿ। ਇੱਕ ਉਹ ਉੱਤੇ ਉਹ ਵੀ ਫਿਲਮ ਲੱਗੀ ਆ ਜਿਹਦੇ ਖਾਣ ਵਾਲੀ, ਤੇ 8 ਮਾਰਚ ਨੂੰ ਆ ਦੋ ਫਿਲਮਾਂ ਰਿਲੀਜ਼ ਹੋ ਚੁੱਕੀਆਂ ਵਾ ਤੇ ਵਧੀਆ ਵਾ। ਹੁਣ ਵੇਖਦੇ ਆ ਜਾ ਕੇ, ਬਾਕੀ ਤੁਹਾਨੂੰ ਰਿਵਿਊ ਵਿਖਾਉਂਦੇ ਆ ਕਿੱਦਾਂ ਦਾ ਵਾ ਹਿਸਾਬ ਕਿਤਾਬ। ਤੇ ਮੰਨੂ ਨਾਲ ਆਇਆ ਵਾ ਅੱਜ ਮੇਰੇ ਕੋਲ ਇਹ ਬੰਦਾ ਵਾ, ਇਹਨੂੰ ਲੈ ਕੇ ਆਇਆ ਮੈਂ, ਇਹ ਮੈਨੂੰ ਲੈ ਕੇ ਆਇਆ,
ਦੋਨੋਂ ਇੱਕ ਦੂਜੇ ਨਾਲ ਆਏ ਆ।
ਇੱਕ ਦੂਜੇ ਨਾਲ ਹੀ ਆਏ ਆ। ਤੇ ਬਾਕੀ ਚਲੋ ਵੀ ਆਪਾਂ ਹੁਣ ਕਰਦੇ ਆ ਵੇਟ ਆਪਣਾ ਟਾਈਮ ਟੇਬਲ ਦੀ, ਜਿੰਨਾ ਜਿੰਨਾ ਟਾਈਮ ਦੱਸਿਆ ਵਾ ਸਾਨੂੰ, ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ ਅੰਦਰ ਜਾ ਕੇ। ਤੇ ਵਧੀਆ ਵਾ ਸਿਨੇਮਾ ਬਟਾਲੇ ਸ਼ਹਿਰ ਵਿੱਚ, ਜੇ ਸਿਨੇਮਾ ਮਤਲਬ ਹੈਗਾ ਤੇ ਥੋੜ੍ਹਾ ਜਿਹਾ ਵਧੀਆ ਵਾ। ਆਪਣਾ ਬਟਾਲਾ ਸ਼ਹਿਰ ਵੀ ਇੱਕ ਬੜਾ ਇਤਿਹਾਸਿਕ ਸ਼ਹਿਰ ਆ ਤੇ ਇਹਦੇ ਨਾਲ ਹੀ ਬੜੀਆਂ ਚੀਜ਼ਾਂ ਜਿਹੜੀਆਂ ਵਾ ਬਟਾਲੇ ਦੇ ਵਿੱਚ ਇਸ ਟਾਈਮ ਹੈਗੀਆਂ ਵਾ ਕਿ ਜਿਹੜੀਆਂ ਦੇਖਣ ਯੋਗ ਆ। ਤੇ ਬਾਕੀ ਮਿਲਦੇ ਆ ਜੀ ਤੁਹਾਨੂੰ ਅੰਦਰ ਜਾ ਕੇ। ਲਓ ਜੀ, ਥੋੜ੍ਹੇ ਟਾਈਮ ਤੱਕ ਆਪਣੀ 2 ਨੰਬਰ ਦੇ ਵਿੱਚ ਐਂਟਰੀ ਆ ਤੇ ਬਾਕੀ ਚੱਲਦੇ ਆ ਆਪਾਂ ਅੰਦਰ। ਆ ਇੰਨੀ ਕੁ ਆਈ ਜੇ ਆਡੀਅੰਸ। ਫਿਲਮ ਕਿੱਥੇ ਹੀ ਅੱਜ, ਕਿੱਥੇ ਆਪਣਾ?
ਹਾਂ,
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਖੇਤਰ 'ਚ ਪੂਰੀ ਤਰ੍ਹਾਂ ਬਦਲਾਅ ਲਈ ਸਕੂਲ ਆਫ ਐਮੀਨੈਂਸ ਸਕੀਮ ਸ਼ੁਰੂ ਕੀਤੀ ਹੈ।
ਕਿੱਥੇ ਆ? ਕਿੰਨਾ ਨੰਬਰ ਆਪਣਾ?
ਇਹ ਪੰਜਾਬ ਸਰਕਾਰ ਦੀਆਂ ਸਭ ਤੋਂ ਪ੍ਰਭਾਵਸ਼ਾਲੀ ਯੋਜਨਾਵਾਂ 'ਚੋਂ ਇੱਕ ਹੈ, ਜਿਸ ਤਹਿਤ 23 ਜ਼ਿਲ੍ਹਿਆਂ ਦੇ 117 ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ।
ਆਹ ਵਾ। ਲਓ ਜੀ, ਬਾਕੀ ਵੇਖ ਕੇ ਦੱਸਣੇ ਆ ਕਿੱਦਾਂ ਦੀ ਆ ਮੂਵੀ, ਫਿਰ ਆਪਣਾ ਜਿਹੜਾ ਰਿਵਿਊ ਆ ਤੁਹਾਨੂੰ ਦਵਾਂਗੇ।
117 ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਬਣਨੇ ਨੇ। ਤੁਸੀਂ ਸੋਨਾ ਤਿਆਰ ਕਰਕੇ ਦਿਓਗੇ, ਅਸੀਂ ਯੂਨੀਵਰਸਿਟੀਆਂ ਨੂੰ ਸੋਨਾ ਦੇਵਾਂਗੇ।
ਹੁਣ ਤਾਂ ਭਗਵੰਤ ਮਾਨ ਲੱਗਾ ਵਾ ਤੇ ਆਪਣੀਆਂ ਡਿਆ ਐਡਾਂ ਉਡਾਂ ਮਸ਼ਹੂਰੀਆਂ ਮਸ਼ਹੂਰੀਆਂ ਦੇਣ।
ਉਹ ਇੰਨੇ ਸੋਹਣੇ ਸੋਹਣੇ ਗਹਿਣੇ ਬਣਾਉਣਗੇ, ਕਿਸੇ ਨੂੰ ਆਈਲੈਟਸ ਕਰਕੇ ਬਾਹਰ ਜਾਣ ਦੀ ਲੋੜ ਨਹੀਂ ਪੈਣੀ ਇੱਥੇ।
ਹਾਂ,
ਬੋਲ ਯਾਰ ਕੁਛ, ਕਿੱਦਾਂ ਕਿੱਦਾਂ ਲੱਗਾ ਸੀ ਫਿਲਮ ਦਾ?
ਵਧੀਆ ਲੱਗੀ ਹੈ।
ਨਹੀਂ ਯਾਰ, ਵੈਸੇ ਜਿਹੜੀਆਂ ਮਤਲਬ ਫਿਲਮ ਵਿੱਚ ਮੈਨੂੰ ਪਤਾ ਕੀ ਲੱਗਾ ਸੀ, ਜਿੱਦਾਂ ਜਿੱਦਾਂ ਮਤਲਬ ਸਮਾਜ 'ਤੇ ਜਾਂ ਕੁਛ ਜੋ ਵੀ ਹੋ ਰਿਹਾ ਹੋਵੇ, ਜਿੱਦਾਂ ਵੀ ਦੁਨੀਆ ਵਿਚਰਨ ਦੀ ਹੋਵੇ, ਉਹਦੇ ਤੇ ਕੁਝ ਕੁ ਫਿਲਮਾਂ ਸੱਚੀਆਂ ਹੁੰਦੀਆਂ ਵਾ, ਸਹੀ ਹੁੰਦਾ ਵਾ, ਸੱਚ ਦੱਸਿਆ ਹੁੰਦਾ ਵਾ ਕਿ ਕਿੱਦਾਂ ਵਾ ਇਹ ਫਿਲਮ ਤੇ।
ਹੂੰ ਹੂੰ ਪਰ ਉਹ ਤੇ ਲਾਸਟ ਤੇ ਇਹ ਵੀ ਆ ਵੀ ਜਿੱਦਾਂ ਦਾ ਬੀਜ ਬੀਜਾਂਗੇ, ਉਦਾਂ ਦਾ ਹੀ ਫਲ ਕੱਟਣਾ ਪੈਂਦਾ।
ਹਾਂ, ਇਹ ਵੀ ਗੱਲ ਵਿੱਚ ਹੈਗੀ ਹੈ, ਸਹੀ ਗੱਲ ਹੈ।
ਇਹ ਸਭ ਤੋਂ ਪਹਿਲੇ ਨੰਬਰ ਤੇ।
ਬਾਕੀ ਕੁੱਲ ਮਿਲਾ ਕੇ ਫਿਲਮ ਵਧੀਆ ਸੀ ਯਾਰ, ਪੂਰੀ ਵਧੀਆ ਬਣੀ ਹੈ। Blackia ਪਹਿਲੀ ਸੀ ਉਹ ਤੋਂ ਵਧੀਆ ਬਣੀ ਆ blackia 2 ਜਿਹੜੀ, ਖਾਸ ਕਰਕੇ ਜਿਹੜਾ ਨਸ਼ੇ ਦਾ ਕਾਰੋਬਾਰ ਚੱਲਦਾ ਵਾ ਉਹਦੇ 'ਤੇ ਵੀ ਬਣੀ ਹੋਈ ਆ ਕਿ ਨਸ਼ੇ ਦਾ ਕਾਰੋਬਾਰ ਕਿਵੇਂ ਚੱਲਦਾ ਵਾ, ਕਿਹਨਾਂ ਦੀ ਸ਼ਹਿ 'ਤੇ ਚੱਲਦਾ ਵਾ, ਸਾਰਾ ਕੁਛ ਹੀ ਫਿਲਮ ਦੇ ਵਿੱਚ ਦੱਸਿਆ ਗਿਆ ਵਾ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਜੇ ਦੁਸ਼ਮਣ ਦਾ ਟਾਕਰਾ ਸਿੱਧਾ ਨਾ ਕੀਤਾ ਜਾਵੇ ਤਾਂ ਫਿਰ ਉਹਦੇ ਨਾਲ ਯਾਰ ਮਾਰ ਕਰਕੇ ਵੀ ਉਹਦਾ ਦੁਸ਼ਮਣ ਨੂੰ ਜਿਹੜਾ ਵਾ ਮਾਰਿਆ ਜਾਂਦਾ ਵਾ। ਤੇ ਇੱਦਾਂ ਦਾ ਕੁਝ ਵਿੱਚ ਉਹਨਾਂ ਨੇ ਕੰਸੈਪਟ ਜਿਹੜਾ ਬਣਾਇਆ ਸੀ।
ਅੱਜ ਕੱਲ੍ਹ ਮਾਰਦੇ ਯਾਰ ਮਾਰਦੇ, ਅੱਜ ਕੱਲ੍ਹ ਮਾਰਦੇ ਯਾਰ ਮਾਰਨੇ, ਦੁਸ਼ਮਣ ਕਰਦੀ ਆ।
ਅਤੇ ਹੈਂ ਯਾਰ ਮਾਰ ਹੀ ਕਰਦੇ ਆ ਕਿ ਅੱਜ ਕੱਲ੍ਹ ਤਾਂ ਸਹੀ ਗੱਲ ਆ, ਪਹਿਲਾਂ ਤਾਂ ਚੱਲ ਫਿਰ ਵੀ ਠੀਕ ਸੀ ਮਾੜਾ ਮੋਟਾ, ਹੁਣ ਦੁਸ਼ਮਣ ਹੈਗਾ ਦੁਸ਼ਮਣ, ਸਹੀ ਗੱਲ ਹੈ, ਇਹ ਗੱਲ ਹੈਗੀ ਆ।
ਪਹਿਲਾਂ ਪਤਾ ਤਾਂ ਹੁੰਦਾ ਸੀ ਨਾ ਦੁਸ਼ਮਣ ਹੈਗਾ ਵਾ ਸਾਹਮਣੇ, ਹੁਣ ਪਤਾ ਨਹੀਂ ਲੱਗਦਾ।
ਪਹਿਲਾਂ ਦੁਸ਼ਮਣ ਨੂੰ ਸਾਹਮਣੇ ਤੋਂ ਖਲੋ ਕੇ ਪਤਾ ਹੁੰਦਾ ਸੀ ਕਿ ਸਾਡਾ ਫਲਾਣਾ ਦੁਸ਼ਮਣ ਆ। ਅੱਜ ਮਤਲਬ ਕਿ ਦੁਸ਼ਮਣ ਨਾਲ ਹੀ ਤੁਰਦੇ ਫਿਰਦੇ ਆ, ਪਤਾ ਵੀ ਨਹੀਂ ਲੱਗਣ ਦਿੰਦੇ ਕਿ ਕਿਹੜਾ ਦੁਸ਼ਮਣ ਹੈ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ।